ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਮੈਂ ਜੇ 10% ਵੀ ਤੇਰੇ ਵਰਗਾ ਬਣ ਗਿਆ ਤਾਂ ਮੇਰੀ ਲਾਈਫ ਬਦਲ ਜੂ।
ਇਹ ਵਾਲੀ ਇਹਨਾਂ ਦਾ ਅੱਜ ਬਰਥਡੇ ਹੈ ਜੀ, ਬਹੁਤ ਬਹੁਤ ਮੁਬਾਰਕਾਂ, ਭਗਵਾਨ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੋਂ ਵੀ ਥੱਲੇ ਹੋਊ।
ਹਾਂ, 90 ਦੇ ਨੇੜੇ ਤੇੜੇ।
90 ਦੀ, ਹਾਂ, ਸੰਨ 90 ਦੀਆਂ ਗੱਲਾਂ। ਜੈ ਮਾਤਾ ਦੀ ਦੋਸਤੋ, ਕਾਲਾ ਵੀਰਾ ਕੁਲਵਿੰਦਰ ਸਿੰਘ ਕਾਲਾ ਜੀ ਮਾਡਲ ਟਾਊਨ ਤੋਂ, ਇੱਕ ਤਰ੍ਹਾਂ ਦੇ ਫੈਮਿਲੀ ਮੈਂਬਰ, ਮਤਲਬ ਮੈਂ ਬਿਆਨ ਨਹੀਂ ਕਰ ਸਕਦਾ ਤੁਹਾਨੂੰ ਇਹਨਾਂ ਬਾਰੇ। ਇਹ ਮਤਲਬ ਪੁਰਾਣੇ ਕ੍ਰਿਕਟਰ, ਜਦੋਂ ਮੈਂ ਅੰਪਾਇਰ ਹੁੰਦਾ ਸੀ, ਹੈ ਨਾ, ਉਦੋਂ ਦੀ ਯਾਰੀ। ਮੇਰੇ ਖਿਆਲ ਉਦੋਂ 17-18 ਸਾਲ ਦੀ ਉਮਰ ਹੋਊਗੀ, ਇਸ ਤੋਂ ਵੀ ਥੱਲੇ ਹੋਊ।
ਹਾਂ, 90 ਦੇ ਨੇੜੇ ਤੇੜੇ।
90 ਦੀ, ਹਾਂ, ਸੰਨ 90 ਦੀਆਂ ਗੱਲਾਂ। ਮਤਲਬ ਕਿ ਤੁਸੀਂ ਐਂ ਸਮਝ ਲਓ, ਮੈਂ ਇਹਨਾਂ ਦਾ ਫੈਨ ਆ, ਇਹ ਮੇਰੇ ਫੈਨ ਨੇ, ਠੀਕ ਹੈ ਜੀ। ਇਹਨਾਂ ਨੇ ਲਿਆ ਅੱਜ ਮੇਰੇ ਕੋਲੋਂ F55 5G। ਪਹਿਲੀ ਗੱਲ ਕਰਾਂਗੇ ਹੈਪੀ ਬਰਥਡੇ ਵਾਲੀ। ਇਹਨਾਂ ਦਾ ਅੱਜ ਬਰਥਡੇ ਹੈ ਜੀ, ਬਹੁਤ ਬਹੁਤ ਮੁਬਾਰਕਾਂ, ਭਗਵਾਨ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਦਾ ਹੀ ਇਦਾਂ ਹੀ ਬਸ ਮਿਹਰਾਂ ਦਾ ਹੱਥ ਬਣਾਈ ਰੱਖੇ। ਔਰ ਬਹੁਤ ਬਹੁਤ ਦਿਲੋਂ ਹੀ ਮਤਲਬ ਬਹੁਤ ਮੁਬਾਰਕਾਂ ਤੁਹਾਨੂੰ ਜਨਮ ਦਿਨ ਦੀਆਂ, ਹੈਪੀ ਬਰਥਡੇ। ਔਰ ਤੁਹਾਨੂੰ ਛੋਟੇ ਜਿਹੇ ਗਿਫਟ ਨਾਲ, ਇੱਕ ਤਾਂ ਵਾਚ, ਇੱਕ ਏਅਰਪੋਡ, ਇੱਕ ਤੁਹਾਨੂੰ 25 ਵਾਟ ਦਾ ਚਾਰਜਰ। ਮੈਂ ਤੁਹਾਨੂੰ ਕਿਹਾ ਸੀ ਨਾ ਪੇਮੈਂਟ ਲਊਂਗਾ 1200, ਤੁਸੀਂ ਦੇਣ ਨੂੰ ਵੀ ਤਿਆਰ ਹੋ, ਪਰ ਇਹ ਵੀ ਨਹੀਂ ਲੈਣਾ। ਨਾ, ਇਹ ਵੀ ਨਹੀਂ ਲੈਣੇ। ਅੱਜ ਬਰਥਡੇ ਗਿਫਟ ਚੱਲਣ ਦਿਓ ਤੁਸੀਂ। ਹੋਰ ਦੱਸੋ ਕੀ ਚਾਹੀਦਾ?
ਨਾ ਨਾ, thank you.
ਦੱਸੋ।
ਨਾ ਨਾ, ਵਧੀਆ।
ਆ ਲਓ, ਭਾਬੀ ਜੀ ਆਏ ਨੇ, ਆ ਲਓ, ਚੱਕੋ ਜੀ, ਬੋਤਲਾਂ ਚੱਕੋ ਬੱਚਿਆਂ ਲਈ, ਸਕੂਲ ਲਈ। ਹੋਰ ਦੱਸੋ?
ਬਸ ਜੀ।
Thank you.
ਧੰਨਵਾਦ।
ਚਲੋ ਗੱਲ ਕਰਾਂਗੇ ਫੋਨ ਦੀ ਹੁਣ। F55 5G, ਮਤਲਬ ਕਿ 12 GB 256 GB ਦੇ ਵਿੱਚ F series ਦੇ ਵਿੱਚ ਪਹਿਲਾ ਫੋਨ, ਸੈਮਸੰਗ ਦਾ F series ਦੇ ਵਿੱਚ ਪਹਿਲਾ ਫੋਨ ਹੈ ਜੀ F55 5G। Rate ਬਹੁਤ ਰੀਜ਼ਨੇਬਲ, ਲੁੱਕ ਬਹੁਤ ਸ਼ਾਨਦਾਰ, ਐਮੋਲੇਡ ਸਕਰੀਨ, ਬਹੁਤ ਸ਼ਾਨਦਾਰ ਫੋਨ ਹੈ। ਬਰਥਡੇ ਗਿਫਟ ਹੈ ਜੀ ਤੁਹਾਡੇ ਲਈ ਭਾਬੀ ਜੀ ਵੱਲੋਂ।
ਧੰਨਵਾਦ।
ਆ ਲਓ ਜੀ, ਤੁਸੀਂ ਆਪਣੇ ਹੱਥ ਨਾਲ ਹੀ ਫੜਾਓ ਜੀ ਇਹਨਾਂ ਨੂੰ। ਆ ਲਓ, ਠੀਕ ਹੈ ਜੀ।
ਠੀਕ ਹੈ।
ਬਹੁਤ ਬਹੁਤ ਮੁਬਾਰਕਾਂ, thank you. ਔਰ ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਵੀ ਕੁਝ ਦੱਸੋ ਕਿ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਮੈਂ ਜੇ 10% ਵੀ ਤੇਰੇ ਵਰਗਾ ਬਣ ਗਿਆ ਤਾਂ ਮੇਰੀ ਲਾਈਫ ਬਦਲ ਜੂ। 10% ਦੀਪੇ, ਸਹੀ ਗੱਲ ਹੈ ਇਹ, ਸਿਰਫ 10%।
ਤੁਸੀਂ 110% ਹੋ। ਤੁਸੀਂ 110% ਹੋ।
ਮੈਂ ਵੀਡੀਓ ਸੇਵ ਕਰ ਲੈਣਾ, ਬਾਅਦ ਚ ਦੇਖਦਾ ਨਹੀਂ, ਮੈਂ ਕਿਹਾ ਯਾਰ ਬਦਲਣਾ ਪਊ ਇਹ, ਦੁਬਾਰਾ ਦੀਪੇ ਦੀ ਵੀਡੀਓ ਦੇਖ ਲਈ।
ਕਿਵੇਂ ਲੱਗਿਆ ਭਾਬੀ ਯਾਰ?
ਵਧੀਆ ਲੱਗਿਆ ਜੀ।
ਠੀਕ ਲੱਗਿਆ?
ਓਕੇ।
ਆਪਣੇ ਤਾਂ ਪਰਿਵਾਰਿਕ ਰਿਲੇਸ਼ਨ ਨੇ, ਕੋਈ ਇਦਾਂ ਦੀ ਗੱਲ ਨਹੀਂ। ਮੈਂ ਤੁਹਾਡੇ ਘਰੇ ਜਾਣਾ, ਐਸੀ ਗੱਲ ਨਹੀਂ ਹੈ ਨਾ।
ਹਾਂਜੀ।
ਤੇ ਬਹੁਤ ਵਧੀਆ ਲੱਗਦਾ ਜਦੋਂ ਪਰਿਵਾਰ ਇਦਾਂ ਗੱਲ ਕਰਦੇ ਹਾਂ ਆਪਾਂ, ਹੈ ਨਾ? ਬਹੁਤ ਬਹੁਤ thank you. ਜੈ ਮਾਤਾ ਦੀ, ਜੈ ਮਾਤਾ ਦੀ। ਹਾਂਜੀ, ਜੈ ਮਾਤਾ।
ਜੈ ਮਾਤਾ ਦੀ।